ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ, ਸਾਨੂੰ ਦੁਸ਼ਮਣ ਤੋਂ ਡਰ ਨਹੀਂ ਲੱਗਦਾ, ਸਾਨੂੰ ਆਪਦਿਆਂ ਤੋਂ ਡਰ ਲੱਗਦਾ ਜਦੋਂ ਗਦਾਰੀਆਂ ਕਰ ਜਾਂਦੇ ਨੇ।
ਬਹੁਤ ਸਾਰੇ ਲੋਕ ਕਹਿ ਰਹੇ ਜੀ ਵੀ ਇੱਥੇ ਕੋਈ ਅਕੈਡਮੀ ਬਣਾ ਦਿਓ ਜੀ, ਕੋਈ ਕਹਿੰਦਾ ਸੰਗੀਤ ਦੀ ਬਣਾ ਦਿਓ। ਤੁਹਾਡੇ ਮੁਤਾਬਕ ਇੱਥੇ ਕੀ ਹੋਣਾ ਚਾਹੀਦਾ?
ਇੱਥੇ ਤਾਂ ਉਹੀ ਚੀਜ਼ ਬਣਨੀ ਚਾਹੀਦੀ ਹੈ ਜਿਹੜੀ ਉਸ ਟਾਈਮ ਸੀ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਸੀ, ਜਦੋਂ ਇੱਥੇ ਖਾਲਸਾਈ ਪੰਥ ਆਇਆ, ਇੱਥੇ ਘੋੜੇ ਹਿਣਕੇ, ਇੱਥੇ ਬਾਜੇ ਵੱਜੇ, ਇੱਥੇ ਹਾਥੀਆਂ ਨੇ ਜਦੋਂ ਚੰਘਿਆੜਾਂ ਮਾਰੀਆਂ, ਪਹਾੜੀਆਂ ਕੰਬਣ ਲਾਤੀਆਂ, ਇੱਥੇ ਖਾਲਸਾ ਪਰੇਡ ਹੋਈ। ਹਰੇਕ ਸਾਲ ਉਹ ਦਿਨ ਤੇ ਜਿਹੜੇ ਦਿਨ ਮਹਾਰਾਜਾ ਰਣਜੀਤ ਸਿੰਘ ਨੇ ਇਹ ਸਾਰੇ ਕਰਤੱਵ ਜਥੇਦਾਰ ਹਰੀ ਸਿੰਘ ਨਰੂਆ ਨੇ ਕਰਕੇ ਦਿਖਾਏ ਹੋਏ, ਜਰਨੈਲਾਂ ਨੇ ਜਿਹੜੀ ਅੰਗਰੇਜ਼ ਸਰਕਾਰ ਦੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਬੈਠਾਤਾ ਸੀ ਵੀ ਇਹ ਉਹ ਖਾਲਸਾ ਜਿਹੜਾ ਕਿਸੇ ਅੱਗੇ ਝੁਕਿਆ ਨਹੀਂ। ਉਹ ਪਰੇਡ, ਉਹ ਸਲਾਮੀ ਇੱਥੇ ਹੋਣੀ ਚਾਹੀਦੀ ਆ।
ਜਿਹੜੀ ਕੌਮ ਦੇ ਕਥਾਵਾਚਕਾਂ ਨੂੰ ਸਿਰ ਝੁਕਾਉਂਦੇ ਵੱਡੀਆਂ ਵੱਡੇ ਵੀ ਇਹ ਜੀ ਸਾਡੇ ਧਰਮ ਦੇ ਵੱਡੇ ਆਗੂ ਨੇ ਜੀ, ਧਾਰਮਿਕ ਸੰਤ ਕਿਹਾ ਜਾਂਦਾ, ਅੱਜ ਉਹ ਵੀ ਇੱਕ ਸਨਾਤਨੀ ਸਾਧਾਂ ਨੂੰ ਜਾ ਕੇ ਜੀ ਉਹ ਤਾਂ ਝੁਕਣ ਲੱਗ ਗਏ ਜੀ।
ਜਿਹਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜਾ ਦਇਆ ਦਾ ਪਾਤਰ ਨਹੀਂ ਬਣ ਸਕਿਆ, ਉਹ ਦੇਹਧਾਰੀਆਂ ਦਾ ਪਾਤਰ ਕਿਵੇਂ ਬਣ ਜੂਗਾ? ਇਹ ਬਹੁਤੇ ਗਿਆਨੀ ਸ਼ੇਰ ਸਿੰਘ ਦੱਸੇ ਉਹ ਉੱਥੇ ਕਿਉਂ ਕੀ ਕਰਨ ਗਿਆ, ਕੀ ਕੰਮ ਸੀ ਉਹਨੂੰ, ਕਿਉਂ ਉਹਨੇ ਸਾਰੇ ਪੰਥ ਦੀ ਜਿਹੜੀ ਹੈਗੀ ਲਾਹਨਤ ਲੈ ਲਈ। ਸਾਨੂੰ ਕੀ ਲੋੜ ਆ ਉਹਦੇ ਕੋਲੇ ਜਾਣ ਦੀ? ਪਹਿਲਾਂ ਮੈਨੂੰ ਤਾਂ ਸਾਡਾ ਗੱਡਾ ਖੜਾ ਉਹਦੇ ਕੋਲੇ ਜਾਣ ਨੂੰ।
ਬਾਬਾ ਜੀ, ਤੁਹਾਨੂੰ ਵੀ ਸੱਦਾ ਆਇਆ ਇੱਕ, ਕਹਿੰਦੇ ਅਯੋਧਿਆ ਦੇ ਵਿੱਚ ਵੀ ਲੰਗਰ ਨਿਹੰਗ ਫੌਜਾਂ ਲਾਉਣ ਲੱਗੀਆਂ ਜੀ, ਤੁਸੀਂ ਵੀ ਉੱਥੇ ਜਾ ਰਹੇ ਹੋ ਜੀ?
ਪਰ ਉਹ ਕਹਿੰਦੇ ਵੀ ਜਦੋਂ ਮੈਂ ਸੱਦੀ ਨਾ ਬੁਲਾ ਲਈ, ਮੈਂ ਲਾੜੇ ਦੀ ਤਾਈ। ਜਦੋਂ ਕਿਸੇ ਨੇ ਕਿਹਾ ਨਹੀਂ, ਉਹ ਤਾਂ RSS ਦੇ ਸੰਗਾਰੇ ਹੋਏ ਟੱਟੂ ਨੇ ਜਿਹੜੇ ਉੱਥੇ ਗੱਲਾਂ ਕਰਦੇ ਨੇ। ਉਹ ਇੱਕ ਬਲਾਤਕਾਰੀ ਬੰਦਾ ਹਰਜੀਤ, ਉਹ ਕੀ ਪੰਥ ਦਾ ਹਿੱਸਾ ਗਾ? ਉਹਨੂੰ ਕਿਹਨੇ ਬਣਾਤਾ? ਕਿ ਉਹਨੇ ਗੱਲ ਕਹੀ ਆ ਵੀ ਜਿਹੜੇ ਸਿੱਖ ਨੇ ਇਹ ਸਨਾਤਨ ਧਰਮ ਦਾ ਹਿੱਸਾ ਨੇ, ਅਸੀਂ ਸਨਾਤਨ ਧਰਮ ਦਾ ਹਿੱਸਾ ਨਹੀਂ। ਸਾਡੀ ਤਾਂ ਉਸੇ ਦਿਨ ਲਕੀਰ ਖਿੱਚ ਗਈ ਸੀ ਜਿਸ ਦਿਨ ਗੁਰੂ ਨਾਨਕ ਮਹਾਰਾਜ ਨੇ ਜਨੇਊ ਪਾਉਣ ਤੋਂ ਇਨਕਾਰ ਕਰਤਾ ਸੀਗਾ।
ਸ਼੍ਰੋਮਣੀ ਕਮੇਟੀ ਨੂੰ ਸੇਵਾ ਦਿੱਤੀ ਜਾਵੇ ਜੀ ਫਿਰ।
ਹੁਣ ਤੱਕ ਸ਼੍ਰੋਮਣੀ ਕਮੇਟੀ ਕਿੱਥੇ ਸੀਗੀ? ਹੁਣ ਕਰਾ ਦੀ, ਹੁਣ ਉਹਨਾਂ ਨੂੰ ਕਿਉਂ ਸੇਵਾ ਦਈਏ? ਜੇ ਇੱਥੇ ਮੈਂ ਕਹਿੰਦਾ ਬਾਦਲ ਸਰਕਾਰ ਹੁੰਦੀ, ਇਹਨਾਂ ਨੂੰ ਡਾਂਗਾ ਮਾਰ ਮਾਰ ਸਾਨੂੰ ਸਾਰਿਆਂ ਨੂੰ ਬਲਣ ਦੇ ਕਿ ਨਹੀਂ ਛੱਡਦੇ ਸੀ।
ਤੇ ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਸਰਕਾਰਾਂ ਨੇ ਕਦੇ ਸੀ ਸਾਡੀ ਜਿਹੜੀ ਸਰਕਾਰ ਹੈ ਖਾਲਸਾ ਸੀ, ਮਹਾਰਾਜਾ ਰਣਜੀਤ ਸਿੰਘ ਕੋਲ ਪਰਮਿਸ਼ਨ ਲੈਣ ਆਉਂਦੇ, ਹੱਥ ਜੋੜਦੇ ਆ ਜੀ ਉਹ, ਤੇ ਅਸੀਂ ਹੱਥ ਜੋੜ ਕੇ ਅੰਗਰੇਜ਼ ਬੁਲਾ ਲਏ ਜੀ ਵੀ ਭਾਈ ਆ ਜਾਓ ਫੈਕਟਰੀ ਲਾ ਲਓ ਇੱਥੇ। ਹੁਣ ਅੰਗਰੇਜ਼ਾਂ ਤੋਂ ਪਰਮਿਸ਼ਨ ਲੈਣੀ ਪੈਂਦੀ ਜੀ।
ਵੀ ਜਿਹੜਾ ਖਾਲਸਾ ਰਾਜ ਦਾ ਇੱਕ ਖਜ਼ਾਨਾ ਬਹੁਤ ਵੱਡਾ, ਕਈ ਅਰਬਾਂ ਕਰੋੜਾਂ ਜਿਹਦੀ ਕੋਈ ਗਿਣਤੀ ਹੋਈ ਨਹੀਂ, ਉਹ ਜਿਹੜਾ ਸਵਿਸ ਬੈਂਕ ਦੇ ਵਿੱਚ ਪਿਆ, ਤੇ ਉਹਨੂੰ ਵੀ ਖਾਲਸਾ ਪੰਥ ਜੇ ਹੁਣ ਜੇ ਕਹਿ ਦਈਏ ਵੀ ਬਾਦਲ ਜਾ ਕੇ ਉੱਥੇ ਲੈ ਆਵੇ ਜਾਂ ਹੋਰ ਕੋਈ ਚਲਿਆ ਜਾਵੇ, ਉਹ ਇਹ ਪੰਥ ਥੋੜ੍ਹੋ ਨੇ। ਖਾਲਸਾ ਪੰਥ ਤਾਂ ਪੰਥ ਹੀ ਹੈ ਨਾ। ਕੋਈ ਐਸੇ ਜਿਹੜੇ ਪੰਥ ਦਰਦੀ ਨੇ, ਉਹ ਇੱਕ ਕਮੇਟੀ ਬਣਨੀ ਚਾਹੀਦੀ ਹੈ, ਜਿਹੜਾ ਮੈਂ ਕਹਿੰਦਾ ਉਹ ਇੱਥੇ ਖਰਚ ਹੋਣਾ ਚਾਹੀਦਾ ਇੱਥੇ।
ਤਾਂ amit shah ਹੋਰਾਂ ਨੇ ਸਾਫ਼ ਤੌਰ 'ਤੇ ਕਹਿ ਤਾ ਵੀ ਅਸੀਂ ਕੋਈ bandi singh ਰਿਹਾ ਨਹੀਂ ਕਰਨੇ, ਕਹਿੰਦੇ ਇਹ ਅੱਤਵਾਦੀ ਹੈ। ਜਦੋਂ ਕਹਿੰਦੇ ਇਹਨਾਂ ਨੂੰ ਪਛਤਾਵਾ ਹੀ ਨਹੀਂ ਹੈਗਾ ਵੀ ਅਸੀਂ ਜੋ ਕੀਤਾ ਉਹਦਾ ਪਛਤਾਵਾ ਕਰਦੇ, ਕਹਿੰਦੇ ਫਿਰ ਕਿਉਂ ਅਸੀਂ ਛੱਡੀਏ।
ਜਦ ਕਿਸਾਨੀ ਮੋਰਚਾ ਲੱਗਿਆ ਸੀ ਉਦੋਂ ਵੀ amit shah ਵਰਗੇ ਵੱਡੇ ਵੱਡੇ, ਨਰਿੰਦਰ ਜਿਹੜੇ ਤੋਮਰ ਵਰਗੇ ਵੱਡੇ ਵੱਡੇ ਦਾਅਵੇ ਕਰਦੇ ਸੀ, ਹਮ ਨਹੀਂ ਮਾਨਤੇ, ਉਦੋਂ ਵੀ ਕਹਿੰਦੇ ਸੀਗੇ। ਪਰ ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ ਜਿੱਥੇ ਉਹਨਾਂ ਨੇ ਉਹ ਜਿਹੜੇ ਤਿੰਨ ਬਿੱਲ ਸੀ ਉਹ ਵੀ ਰੱਦ ਕੀਤੇ ਤੇ ਮਾਫੀ ਵੀ ਮੰਗਣੀ ਪਈ ਉਹਨਾਂ ਨੂੰ। ਕੋਈ ਨਹੀਂ, ਗੁਰੂ ਸਾਹਿਬ ਇਹ ਸਾਰਾ ਸਮਾਂ ਬਣ ਜਾਣਾ, ਗੁਰੂ ਸਾਹਿਬ 'ਤੇ ਸਾਨੂੰ ਭਰੋਸਾ ਦ੍ਰਿੜ, ਜੇ bandi singh ਜ਼ਰੂਰ ਬਾਹਰ ਆਉਣਗੇ, ਗੁਰੂ ਕਿਰਪਾ ਕਰੂਗਾ।
ਖਾਲਸਾ ਬਾਰਡਰ ਰੋਪੜ 'ਤੇ ਲੱਗੇ ਮੋਰਚੇ ਦੇ ਵਿੱਚ ਬੈਠੇ ਹਾਂ। ਸੋ ਸੰਗਤਾਂ ਲਈ ਪਹਿਲਾਂ ਤਾਂ ਰਾਹਤ ਦੀ ਗੱਲ ਇਹ ਹੈ, ਦੱਸ ਦਈਏ ਕਿ ਖੁਸ਼ੀ ਦੀ ਗੱਲ ਵੀ ਹੈ ਵੀ ਨਿਸ਼ਾਨਦੇਹੀ ਹੋ ਚੁੱਕੀ ਹੈ, ਜਿਹੜੀਆਂ ਆਪਣੀਆਂ ਨਿਸ਼ਾਨੀਆਂ ਲਗਾ ਦਿੱਤੀਆਂ ਗਈਆਂ ਨੇ। ਤਾਂ ਇਹ ਕਹਿ ਸਕਦੇ ਵੀ ਪਹਿਲੇ ਪੜਾਅ ਦੀ ਜਿਹੜੀ ਹੈਗੀ ਆਪਾਂ ਜਿੱਤ ਹਾਸਲ ਕੀਤੀ ਹੈ। ਸੋ ਅੱਜ baba raja raj singh ਜੀ ਵੀ ਆਏ ਨੇ, ਉੱਪਰ ਦਰਸ਼ਨ ਕਰਕੇ ਵੀ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਿੱਥੇ ਰੌਣਕਾਂ ਪਹਿਲਾਂ ਤੋਂ ਹੀ ਚਾਹੀਦੀਆਂ ਸੀ ਸਰਕਾਰਾਂ ਨੂੰ, ਲੋਕਾਂ ਨੂੰ ਚਾਹੀਦੀਆਂ ਸੀ, ਉੱਥੇ ਅੱਜ ਮੋਰਚਾ ਲਾਉਣਾ ਪੈ ਗਿਆ ਜੀ ਵੀ ਭਾਈ ਆਹ ਸਾਡੀ ਜਗ੍ਹਾ ਸੀ, ਤੁਸੀਂ ਦੱਬੀ ਹੋਈ ਹੈ ਜੀ।
ਦੇਖੋ, ਇਹ ਖਾਲਸਾ ਪੰਥ ਦੀ ਤਰਾਸਦੀ ਰਹੀ ਹੈ, ਜਿੱਥੇ ਜਿੱਥੇ ਸਾਡਾ ਨਿਸ਼ਾਨ ਝੂਲਦੇ ਨੇ ਖਾਲਸਾ ਪੰਥ ਦੇ, ਜਿਹੜੀਆਂ ਆਪਦੇ ਆਪ ਨੂੰ ਕਹਿੰਦੇ ਸੀ ਵੀ ਅਸੀਂ ਪੰਥਕ ਸਰਕਾਰਾਂ ਨੇ, ਉਹਨਾਂ ਨੇ ਵੱਡਾ ਸਿੱਖੀ ਦਾ ਘਾਣ ਕੀਤਾ ਤੇ ਉਹਨਾਂ ਨੇ ਜਿਹੜਾ ਹੈਗਾ ਸਿੱਖ ਪੰਥ ਦੇ ਨਾਮੋ ਨਿਸ਼ਾਨ ਖਤਮ ਹੀ ਕੀਤੇ ਨੇ।
ਜੀ
ਹੁਣ ਕਿਹਦੀ ਕਿਹਦੀ ਅਸੀਂ ਗੱਲ ਕਰੀਏ, ਜਿੱਥੇ ਜਿੱਥੇ ਵੀ ਗੁਰੂ ਸਾਹਿਬ ਗਏ ਨੇ ਉਹਨਾਂ ਇਮਾਰਤਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ, ਉਹਨਾਂ ਦੀ ਥਾਂ 'ਤੇ ਹੋਰ ਨਵੇਂ ਸਾਜ ਕਰਤੇ। ਕੀ ਗੱਲ ਵੀ ਉਹ ਜਿਹੜੇ ਪੁਰਾਤਨ ਸੀਗੇ ਉਹ ਉਸੇ ਤਰ੍ਹਾਂ ਕਾਇਮ ਹੋਣੇ ਚਾਹੀਦੇ ਸੀ। ਹੁਣ ਦੇਖੋ, ਇੱਥੇ ਜਿਹੜਾ ਹੈਗਾ ਖਾਲਸਾਈ nishan sahib ਉਸ ਜਿਹੜਾ ਖਾਲਸਾ ਰਾਜ ਦੀ ਗਵਾਹੀ ਭਰਦਾ। ਜਿਸ ਟਾਈਮ ਇੱਥੇ ਅੰਗਰੇਜ਼ਾਂ ਦੇ ਨਾਲ 1831 ਦੇ ਵਿੱਚ ਸੰਧੀ ਹੋਈ ਆ, ਇੱਥੇ ਮਹਾਰਾਜਾ ਰਣਜੀਤ ਸਿੰਘ ਇਸ ਜਗ੍ਹਾ 'ਤੇ ਆਏ ਨੇ ਅਤੇ ਇਹ ਸਤਲੁਜ ਨਾਲ ਵਗਦਾ ਵਾ, ਇੱਧਰ ਖਾਲਸਾ ਰਾਜ, ਦੂਜੇ ਪਾਸੇ ਅੰਗਰੇਜ਼ ਰਾਜ ਉਸ ਟਾਈਮ। ਅਤੇ ਫਿਰ ਜਦੋਂ ਕੋਈ ਦੋ ਦੇਸ਼ਾਂ ਦੇ ਨੁਮਾਇੰਦੇ ਮਿਲਦੇ ਨੇ ਵੱਡੇ, ਉਹ ਜਿਹੜਾ ਲਾਰਡ ਵਿਲੀਅਮ ਬੈਂਟਿੰਕ ਸੀ, ਉਹ ਜਦੋਂ ਉਰੇ ਆਇਆ, ਫਿਰ ਇੱਥੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਖਾਲਸਾ ਫੌਜ ਦੇ ਜਿਹੜੇ ਜਰਨੈਲ ਸੀਗੇ ਜਥੇਦਾਰ ਹਰੀ ਸਿੰਘ ਨਲੂਆ, ਜਿਨ੍ਹਾਂ ਨੇ ਖੈਬਰ ਦਰਾ ਤੱਕ ਜਿਹੜੇ ਹੈਗੇ ਨਾਕੇ ਲਾਏ, ਉੱਥੇ ਵੀ nishan sahib ਚਲਾਏ ਖਾਲਸੇ ਦੇ, ਉੱਥੇ ਵੀ ਜਿਹੜੇ ਨਿਸ਼ਾਨ ਝੂਲਦੇ ਨੇ, ਉਹ ਜਥੇਦਾਰ ਇੱਥੇ ਨਾ ਜਰਨੈਲ ਆਏ। ਫਿਰ ਜਦੋਂ ਕੋਈ ਸੰਧੀ ਤੋਂ ਪਹਿਲਾਂ ਹੈ ਨਾ ਇੱਕ ਦੂਜੇ ਦੇਸ਼ ਦੇ ਵਿੱਚ ਜੇ ਇੱਧਰੋਂ ਕੋਈ ਜਾਵੇ ਉੱਧਰ, ਜਿਵੇਂ ਫੌਜਾਂ 'ਚ ਇੱਥੇ ਸਾਡੇ ਕੋਲੇ ਆਵੇ ਇੱਧਰ, ਫਿਰ ਉਹ ਫੌਜਾਂ ਆਪਦਾ ਉਹਨੂੰ ਪਰੇਡ ਕਰਦੀਆਂ ਨੇ।
ਸਲਾਮੀ ਵੀ ਕਹਿ ਦਿੰਦੇ ਨੇ। ਇੱਥੇ ਫਿਰ ਦੇਖੋ ਇਕੱਲੇ ਮਹਾਰਾਣਾ ਰਣਜੀਤ ਸਿੰਘ ਜਾਂ 10-20 ਸਿੰਘ ਨਹੀਂ ਆਏ, ਨਾਲ ਹਰੀ ਸਿੰਘ ਨਲੂਆ, ਇੱਥੇ ਪੂਰੀ ਫੌਜ ਆਈ, ਫੌਜਾਂ ਆਈਆਂ ਇੱਥੇ, ਜਿਹਦੇ ਵਿੱਚ ਹਾਥੀ, ਘੋੜੇ, ਊਠ, ਧੌਂਸੇ, ਨਗਾਰੇ, nishan sahib ਸਾਰਾ ਕੁਛ ਇੱਥੇ ਆਇਆ। ਅਤੇ ਇੱਥੇ ਧੌਂਸਾ ਨਗਾਰੇ ਵੀ ਖੜਕੇ, ਇੱਥੇ ਬੈਂਡ ਬਾਜੇ ਵੀ ਵੱਜੇ। ਇੱਥੇ ਫਿਰ ਖਾਲਸਾਈ ਫੌਜਾਂ ਨੇ ਜੰਗਜੂ ਕਰਤੱਵ ਦਿਖਾਏ, ਸਲਾਮੀ ਜਿਹੜੀ ਖਾਲਸਾ ਦੀ ਆ ਪਰੇਡ ਉਹ ਕੀਤੀ, ਖਾਲਸਾਈ ਪਰੇਡ ਇੱਥੇ ਹੋਈ। ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਗੱਲਬਾਤ ਹੋਈ, ਜੋ ਵੀ ਸੰਧੀ ਹੋਈ ਉਸ ਟਾਈਮ, ਫਿਰ ਬਾਅਦ ਦੇ ਵਿੱਚ ਹੋਈ ਆ। ਪਹਿਲਾਂ ਨੂੰ ਇਹ ਦੇਖ ਕੇ ਜਿਹੜਾ ਉਹ ਲਾਰਡ ਵਿਲੀਅਮ ਬੈਂਟਿੰਕ ਸੀ, ਉਹ ਮਨ ਦੇ ਵਿੱਚ ਖੁਸ਼ ਵੀ ਹੋਇਆ ਅਤੇ ਉਹਦਾ ਮਨ ਅੰਦਰੋਂ ਕੰਬ ਵੀ ਗਿਆ ਵੀ ਇਹ ਉਹ ਫੌਜਾਂ ਨੇ ਜਿਨ੍ਹਾਂ ਨੇ ਅਜੇ ਤੱਕ ਦਰਿਆ ਖੈਬਰ ਨੂੰ ਬੰਨ੍ਹ ਲਾਏ ਨੇ। ਹਰੀ ਸਿੰਘ ਨਲੂਏ ਨੂੰ ਦੇਖ ਕੇ ਵੱਡੇ ਵੱਡੇ ਕੱਦ ਯੋਧਿਆਂ ਦੇ, ਪੂਰੀ ਚੜ੍ਹਦੀ ਕਲਾ ਦੇ ਜਾਹੋ ਜਲਾਲ ਜੋ ਦੇਖਿਆ ਉਹਨੇ ਖਾਲਸੇ ਦਾ, ਉਹ ਅੰਦਰੋਂ ਕੰਬੇ ਵੀ, ਵੀ ਇਹਨਾਂ ਨਾਲ ਲੜਨਾ ਨਹੀਂ, ਇਹਨਾਂ ਨਾਲ ਸੰਧੀ ਠੀਕ ਆ। ਫਿਰ ਉਸ ਟਾਈਮ ਜਿਹੜੀ ਸੰਧੀ ਹੋਈ, ਜੋ ਵੀ ਕੁਛ ਹੋਇਆ ਇੱਥੇ, ਇਹ ਉਸ ਟਾਈਮ ਦਾ ਹੈਗਾ 1831 ਦਾ। ਫਿਰ ਉਸ ਤੋਂ ਬਾਅਦ ਜਦੋਂ ਖਾਲਸਾ ਰਾਜ ਚਲਿਆ ਗਿਆ, ਸਾਡੇ ਆਪਦਿਆਂ ਨੇ ਜਿਹੜਾ ਹੈ ਗਦਾਰੀਆਂ ਕੀਤੀਆਂ। ਫਿਰ 1800 ਜਿਹੜਾ ਇੱਥੇ ਚੌਂਕੀ ਬਣੀ ਸੀ 1849 ਦੇ ਵਿੱਚ, ਉਹ ਜਿਹੜੀ ਚੌਂਕੀ ਅੰਗਰੇਜ਼ਾਂ ਨੇ ਢਹਿ ਢੇਰੀ ਕਰਤੀ ਜਿਹੜੀ ਇੱਥੇ ਬਣੀ ਹੋਈ ਸੀ। ਪਰ ਜਿਹੜਾ ਨਿਸ਼ਾਨ ਆ ਇਹ 8 ਧਾਤੂ ਦਾ ਬਣਿਆ ਹੋਇਆ, ਇਹ ਉਸੇ ਤਰ੍ਹਾਂ ਅੱਜ ਵੀ ਬਰਕਰਾਰ ਆ। ਜੇ ਉਸ ਤੋਂ ਬਾਅਦ ਚਲੋ ਉਹ ਉਸੇ ਤਰ੍ਹਾਂ ਬਰਕਰਾਰ ਆ, ਉਹ ਉਸੇ ਤਰ੍ਹਾਂ ਚਲੋ ਕੁਛ ਵੀ ਹੈ ਜੋ ਉੱਥੇ ਲਿਖਿਆ ਹੋਇਆ ਜੇ ਹੈ, ਅੱਜ ਵੀ ਉਹ nishan sahib ਬਰਕਰਾਰ ਆ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗਵਾਹੀ ਭਰਦਾ, ਖਾਲਸਾ ਰਾਜ ਦੀ ਗਵਾਹੀ ਭਰਦਾ।
ਉਹ ਨਿਸ਼ਾਨ ਤਾਂ ਨਹੀਂ, ਉਹ ਤਾਂ ਉਹ ਕਰਦਾ, ਹਾਂਜੀ, ਪਰ ਅਸ਼ਟ ਧਾਤੂ ਦਾ ਨਹੀਂ ਹੈਗਾ ਜੀ ਇਹ। ਜੀ।
ਪਰ ਉਸ ਤੋਂ ਬਾਅਦ ਜੋ ਕੁਝ ਵੀ ਹੋਇਆ, ਜਿਸ ਤਰ੍ਹਾਂ ਦਾ ਚੱਲਿਆ, ਫਿਰ ਜਿਹੜੀ ਹੈਗੀ ਪੰਜਾਬ ਦੇ ਵਿੱਚ ਸਰਕਾਰਾਂ ਬਣੀਆਂ, ਜਿਹੜੇ ਕਹਿੰਦੇ ਸੀ ਪੰਥਕ ਆ, ਉਹਨਾਂ ਨੇ ਕੋਈ ਇਹਦੇ ਵਿੱਚ ਖਾਸ ਧਿਆਨ ਨਹੀਂ ਦਿੱਤਾ ਜਿਸ ਤਰ੍ਹਾਂ ਦੇਣਾ ਚਾਹੀਦਾ ਸੀਗਾ। ਫਿਰ ਇੱਥੇ ਜਿਹੜੀ ਆ ਬੱਸਾਂ ਵਾਲੀ ਸਵਰਾਜ ਮਾਜ਼ਦਾ ਕੰਪਨੀ ਆ, ਇਹਨਾਂ ਨੇ ਆ ਕੇ ਇੱਥੇ ਜਿਹੜਾ ਹੈਗਾ ਉਹ ਇੱਥੇ ਕਬਜ਼ਾ ਕਰ ਲਿਆ ਜਾਂ ਹੋਰ ਸੀ ਜੋ ਕੋਈ ਇੱਥੇ ਫੈਡਰੇਸ਼ਨਾਂ ਫਡਰੂਸ਼ਨਾਂ ਬਣੀਆਂ, ਜੋ ਵੀ ਇੱਥੇ ਟਰਸਟ ਬਣੇ, ਉਹ ਉਹਨਾਂ ਨੇ ਮਿਲ ਕੇ ਚੱਲਦੇ ਸੀਗੇ। ਤੇ ਫਿਰ ਹੌਲੀ ਹੌਲੀ ਜਦੋਂ ਗੁਰੂ ਸਾਹਿਬ ਨੇ ਕਿਸੇ ਤੋਂ ਸੇਵਾ ਲੈਣੀ ਹੋਵੇ, ਇਹ ਉਦੋਂ ਹੀ ਸਮਾਂ ਆਉਂਦਾ। ਹੁਣ ਸਵਾ ਆਇਆ ਸੀ ਉਹ ਭਾਈ ਸਾਹਿਬ ਇੱਥੇ ਬਜ਼ੁਰਗ ਬੈਠੇ ਸੀ, ਪਤਾ ਨਹੀਂ ਇੰਦਰਪਾਲ ਸਿੰਘ ਉਹਨਾਂ ਦਾ ਨਾਮ ਦੱਸਦੇ ਸੀ, ਰਜਿੰਦਰਪਾਲ ਸਿੰਘ, ਉਹ ਉਰੇ ਵਿਚਾਰੇ ਬੈਠੇ ਇਕੱਲੇ।
ਰਜਿੰਦਰਪਾਲ ਸਿੰਘ, ਹਾਂਜੀ।
ਫਿਰ ਉਹਨਾਂ ਨਾਲ ਵੀ ਧੱਕਾ ਕੀਤਾ ਗਿਆ, ਉਹਨਾਂ ਨੂੰ ਚੱਕ ਕੇ ਬੋਰੀ ਬਿਸਤਰਾ, ਉਹਨਾਂ ਦਾ ਬਿਸਤਰਾ ਪਰੇ ਸੁੱਟਿਆ ਗਿਆ, ਉਹਨਾਂ ਨੂੰ ਧੱਕੇ ਵੀ ਮਾਰੇ ਗਏ। ਪਰ ਫਿਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਜਥੇ ਬੰਦੀਆਂ ਇੱਥੇ ਬਾਬਾ ਬਖਸ਼ੀਸ਼ ਹੋਣੀ ਆ ਗਏ, ਹੋਰ ਜਥੇਬੰਦੀਆਂ ਆ ਗਈਆਂ ਅਤੇ ਸਿੰਘਾਂ ਦਾ ਜ਼ੋਰ ਭਰ ਗਿਆ ਪੰਥ ਦਾ। ਜਿਹੜਾ ਸਰਕਾਰ ਸੀ ਉਹ ਵੀ ਝੁਕੀ, ਜਿਹੜੀ ਇਹ ਕੰਪਨੀ ਵਾਲਿਆਂ ਨੇ ਉਹ ਵੀ ਝੁਕੀ। ਇਹਨਾਂ ਨੇ ਕੱਲ੍ਹ ਜਿਹੜਾ ਹੈਗਾ ਨਿਸ਼ਾਨਦੇਹੀ ਕਰਤੀ ਵੀ ਇਹ ਜਿਹੜੇ 8 ਕਿੱਲੇ ਜਿਹੜੇ ਹੈਗੇ ਨੇ ਖਾਲਸਾ ਰਾਜ ਦੇ ਨੇ, ਇਹ ਸਾਡਾ, ਇਹਨਾਂ ਵਿੱਚ ਕੁਛ ਨਹੀਂ ਹੈਗਾ, ਉਹਨਾਂ ਨੇ ਨਿਸ਼ਾਨੀਆਂ ਲਾਤੀਆਂ ਨੇ। ਬਾਕੀ ਅੱਗੇ ਜੋ ਵੀ ਹੈ, ਬਾਬਾ ਬਖਸ਼ੀਸ਼ ਸਿੰਘ ਜੀ ਹੁਣੀ ਬੈਠੇ ਨੇ, ਹੋਰ ਪੰਥਕ ਜਥੇਬੰਦੀਆਂ ਨੇ, ਮੈਂ ਇਹਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ, ਖੁਸ਼ੀ ਦੀ ਵੱਡੀ ਗੱਲ ਖਾਲਸੇ ਵਾਸਤੇ ਹੈ ਵੀ ਸਾਡਾ ਖਾਲਸਾ ਪੰਥ ਦਾ ਜਿਹੜਾ ਹੈਗਾ ਉਹ ਜਿਹੜਾ ਹੈਗਾ nishan sahib ਅੱਜ ਵੀ ਝੂਲਦਾ ਅਤੇ ਇੱਥੋਂ ਹੀ ਖਾਲਸਾ ਰਾਜ ਦੀ ਸ਼ੁਰੂਆਤ ਹੋਣੀ ਆ। ਅਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਉਸ ਟਾਈਮ 1831 ਦੇ ਵਿੱਚ ਵੀ ਇੱਥੇ ਖਾਲਸਾ ਪਰੇਡ ਹੋਈ, ਘੋੜੇ ਹਿਣਕੇ। ਹੁਣ ਵੀ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਇੱਥੇ ਘੋੜੇ ਉਸੇ ਤਰ੍ਹਾਂ ਹਿਣਕਣਗੇ, ਉਸੇ ਤਰ੍ਹਾਂ ਖਾਲਸਾ ਰਾਜ ਦੀਆਂ ਪਰੇਟਾਂ ਹੋਣਗੀਆਂ। ਖਾਲਸਾ ਰਾਜ ਜਿਹੜੇ ਸਿੰਘ ਨੇ ਉਹ ਖਾਲਸਾ ਜੰਗਜੂ ਕਰਤੱਵ ਇੱਥੇ ਉਸੇ ਤਰ੍ਹਾਂ ਦਿਖਾਇਆ ਜਾਇਆ ਕਰਨਗੇ। ਇਹ ਗੁਰੂ ਕਿਰਪਾ ਕਰੂਗਾ।
ਜੀ। ਤੇ ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਸਰਕਾਰਾਂ ਨੇ ਕਦੇ ਸੀ, ਸਾਡੀ ਜਿਹੜੀ ਸਰਕਾਰ ਹੈ ਖਾਲਸਾ ਸੀ, ਮਹਾਰਾਜਾ ਰਣਜੀਤ ਸਿੰਘ ਕੋਲ ਪਰਮਿਸ਼ਨ ਲੈਣ ਆਉਂਦੇ, ਹੱਥ ਜੋੜਦੇ ਆ ਜੀ ਉਹ, ਤੇ ਅਸੀਂ ਹੱਥ ਜੋੜ ਕੇ ਅੰਗਰੇਜ਼ ਬੁਲਾ ਲਏ ਜੀ ਵੀ ਭਾਈ ਆ ਜਾਓ ਫੈਕਟਰੀ ਲਾ ਲਓ ਇੱਥੇ, ਹੁਣ ਅੰਗਰੇਜ਼ਾਂ ਤੋਂ ਪਰਮਿਸ਼ਨ ਲੈਣੀ ਪੈਂਦੀ ਸੀ ਜੀ।
ਦੇਖੋ, ਗੱਲ ਦਾ ਤਰਾਸਦੀ ਤਾਂ ਇਹੀ ਕੰਮ ਦੀ ਆ ਨਾ, ਜਿਹੜੇ ਖਾਲਸੇ ਨੇ ਮੱਲਾਂ ਮਾਰੀਆਂ, ਅੱਜ ਉਹਨਾਂ ਨੇ ਸਾਨੂੰ ਧੋਖੇ ਦਿੱਤੇ, ਉਹਨਾਂ ਨੇ ਸਾਡੇ ਨਾਲ ਗੱਦਾਰੀਆਂ ਕੀਤੀਆਂ, ਤਾਂ ਆ ਕੇ ਸਾਡੇ ਰਾਜ ਦਾ ਜਿਹੜੀ ਹੈਗੀ ਆ ਉਹ ਬਰਬਾਦੀ ਹੋਈ। ਤਾਂ ਅਸੀਂ ਦੇਖੋ, ਇਹ ਇਕੱਲਾ ਇਹ ਨਹੀਂ ਹੈਗਾ, ਹੋਰ ਵੀ ਜਦੋਂ ਖੋਜ ਨਿਕਲੂਗੀ ਹੋਰ ਵੀ ਬਹੁਤ ਸਾਰਾ ਸਮਾਨ ਆ ਜਿਹੜਾ ਖਾਲਸਾ ਰਾਜ ਦਾ ਗੁੰਮ ਪਿਆ। ਮੈਂ ਕੱਲ੍ਹ ਪਰਸੋਂ ਚੌਥੇ ਪੜ੍ਹ ਰਿਹਾ ਸੀਗਾ, ਮੀਡੀਆ ਦੇ ਉੱਤੇ ਆਏ ਸੀ ਖਬਰ ਇੱਕ ਵੀ ਜਿਹੜਾ ਖਾਲਸਾ ਰਾਜ ਦਾ ਇੱਕ ਖਜ਼ਾਨਾ ਬਹੁਤ ਵੱਡਾ, ਕਈ ਅਰਬਾਂ ਕਰੋੜਾਂ ਜਿਹਦੀ ਕੋਈ ਗਿਣਤੀ ਹੋਈ ਨਹੀਂ, ਉਹ ਜਿਹੜਾ ਸਵਿਸ ਬੈਂਕ ਦੇ ਵਿੱਚ ਪਿਆ। ਅਤੇ ਉਹਨੂੰ ਵੀ ਖਾਲਸਾ ਪੰਥ ਜੇ ਹੁਣ ਜੇ ਕਹਿ ਦਈਏ ਵੀ ਬਾਦਲ ਜਾ ਕੇ ਉੱਥੇ ਲਿਆਵੇ ਜਾਂ ਹੋਰ ਕੋਈ ਚਲਿਆ ਜਾਵੇ, ਉਹ ਇਹ ਪੰਥ ਥੋੜ੍ਹੋ ਨੇ। ਖਾਲਸਾ ਪੰਥ ਤਾਂ ਪੰਥ ਹੀ ਆ ਨਾ। ਕੋਈ ਐਸੇ ਜਿਹੜੇ ਪੰਥ ਦਰਦੀ ਨੇ, ਉਹ ਇੱਕ ਕਮੇਟੀ ਬਣਨੀ ਚਾਹੀਦੀ ਹੈ, ਜਿਹੜਾ ਮੈਂ ਕਹਿੰਦਾ ਉਹ ਇੱਥੇ ਖਰਚ ਹੋਣਾ ਚਾਹੀਦਾ। ਇੱਥੇ ਇਹ ਖਾਲਸੇ ਵਾਸਤੇ ਉਹ ਜਿਹੜਾ ਪੈਸਾ ਉੱਥੇ ਬੈਂਕਾਂ 'ਚ ਪਿਆ, ਖਾਲਸੇ ਰਾਜ ਦੇ ਉੱਤੇ ਖਰਚ ਹੋਵੇ। ਜਿਹੜੀ ਖਾਲਸਾ ਫੌਜ ਆ ਉਹ 'ਤੇ ਉਹ ਖਰਚ ਹੋਣਾ ਚਾਹੀਦਾ, ਨਾ ਕਿ ਉਹਨੂੰ ਆਮ ਜਿਹੜੇ ਲੋਕ ਉੱਥੇ ਜਾਣ ਜਾਂ ਲੈ ਕੇ ਆਉਣ ਜਾਂ ਉਹ ਛਕੀ ਛਕਾਈ ਜਾਣ। ਇੱਥੇ ਵੱਡੀ ਵਿਰਾਸਤ ਬਣਨੀ ਚਾਹੀਦੀ ਵਧੀਆ ਉਸ ਹਿਸਾਬ ਨਾਲ, ਜਿਸ ਤਰ੍ਹਾਂ ਇੱਥੇ ਪੂਰੀ ਵਰਲਡ ਦੇ ਜਿਹੜੇ ਇੱਥੇ ਲੋਕ ਆ ਕੇ ਖਾਲਸਾ ਰਾਜ ਦੀ ਜਿਹੜੀ ਇੱਥੇ ਚੌਂਕੀ ਸੀ ਉਹਦੇ ਦਰਸ਼ਨ ਕਰਨ, ਉਹ ਸਾਰਾ ਕੁਛ ਦੇਖਣ, ਉਸੇ ਤਰ੍ਹਾਂ ਬਣਾਇਆ ਜਾਵੇ ਜਿਸ ਤਰ੍ਹਾਂ ਉਸ ਟਾਈਮ ਸੀਗਾ।
ਇਹ ਇਸ ਤਰ੍ਹਾਂ ਨਿਘਾਰ ਦੀ ਤੁਸੀਂ ਗੱਲ ਕੀਤੀ, ਨਿਘਾਰ ਕਿਉਂ ਹੈ ਜੀ? ਅੱਜ ਜਿਹੜੀ ਕੌਮ ਦੇ ਕਥਾਵਾਚਕਾਂ ਨੂੰ ਸਿਰ ਝੁਕਾਉਂਦੇ ਵੱਡੀਆਂ ਵੱਡੇ ਵੀ ਇਹ ਜੀ ਸਾਡੇ ਧਰਮ ਦੇ ਵੱਡੇ ਆਗੂ ਨੇ ਜੀ, ਧਾਰਮਿਕ ਸੰਤ ਕਿਹਾ ਜਾਂਦਾ, ਅੱਜ ਉਹ ਵੀ ਇੱਕ ਸਨਾਤਨੀ ਸਾਧਾਂ ਨੂੰ ਜਾ ਕੇ ਜੀ ਉਹ ਤਾਂ ਝੁਕਣ ਲੱਗ ਗਏ ਜੀ।
ਦੇਖੋ, ਆਹੀ ਤਾਂ ਕੌਮ ਦੀ ਤਰਾਸਦੀ ਆ, ਹਜੇ ਹੋਰ ਵੀ ਬਹੁਤ ਸਾਰਾ ਕੁਛ ਨਿਕਲਣਾ। ਗੁਰੂ ਸਾਹਿਬ ਆਪ ਹੀ ਪਰਦੇ ਖੋਲ੍ਹਦਾ ਰਹਿੰਦਾ। ਅਸੀਂ ਗੁਰੂ ਦਾ ਬਾਣਾ ਪਾ ਕੇ, ਸਿਰ 'ਤੇ ਦਸਤਾਰ ਸਜਾ ਕੇ, ਅਸੀਂ ਕਿਸੇ ਸਾਧ ਦੇ ਜਾ ਕੇ ਇਹ ਸਿਰ ਝੁਕਾਈਏ, ਫਿਰ ਅਸੀਂ ਸਿੱਖ ਥੋੜ੍ਹੋਂ ਆ। ਉਹ ਅਸੀਂ ਸਿੱਖ ਨਹੀਂ ਮੰਨਦੇ ਉਹਨੂੰ। ਜਿਹੜਾ ਸੀਸ ਵੱਢਿਆ ਜਾ ਸਕਦਾ ਪਰ ਉਹ ਕਿਸੇ ਦੇਹਧਾਰੀ ਅੱਗੇ ਝੁਕ ਨਹੀਂ ਸਕਦਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਜਾਂ ਖਾਲਸਾ ਪੰਥ ਨੂੰ ਜਿਹੜਾ ਸੀਸ ਆ ਖਾਲਸੇ ਦਾ, ਸਿੱਖ ਦਾ ਸੀਸ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਝੁਕ ਸਕਦਾ, ਇੱਕ ਥਾਵੇਂ ਹੋਰ ਝੁਕ ਸਕਦਾ, ਉਹ ਆ ਸ਼ਸਤਰ ਆ ਜਿਹੜੇ ਸਾਡੇ ਸ਼ਸਤਰ ਨੇ, ਅਸ ਕਿਰਪਾਨ ਖੰਡੋ ਖੜਕ ਤੁਬਕ ਤਵਰ ਅਰ ਤੀਰ, ਸਾਹਿਬ ਸਰੋਈ ਸਾਹਿਤੀ ਜਹ ਹਮਾਰੇ ਪੀਰ।
ਤੀਰ ਤੂੰ ਹੀ ਸਹਿਤੀ ਤੂੰ ਹੀ, ਤੂੰ ਹੀ ਤਲਵਾਰ ਦਰਬਾਰ, ਨਾਮ ਤਿਹਾਰੋ ਜੋ ਜਪੈ ਭੈ ਸੰਦ ਪਾਪਾਰ। ਜਿਤੇ ਸ਼ਾਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭੀੰਗ ਨਮਸਕਾਰ ਤੇ ਜਾਂ ਸ਼ਾਸਤਰਾਂ ਨੂੰ ਗੁਰੂ ਸਾਹਿਬ ਨੇ ਕਿਹਾ ਵੀ ਅਸੀਂ ਸੀਸ ਝੁਕਾ ਸਕਦੇ ਹਾਂ, ਸ਼ਾਸਤਰਾਂ ਅੱਗੇ ਖਾਲਸੇ ਦਾ ਸੀਸ ਝੁਕ ਸਕਦਾ, ਹੋਰ ਕਿਸੇ ਦੇਹਧਾਰੀ ਅੱਗੇ ਥੋੜ੍ਹਾ ਝੁਕਦਾ। ਜਿਹੜੇ ਪੰਥ ਦੇ ਜਿਹੜੇ ਵੱਡੇ ਵੱਡੇ ਕਥਾਵਾਚਕ ਹੋ ਕੇ ਅਸੀਂ ਲੋਕਾਂ ਨੂੰ ਕੀ ਸਿੱਖਿਆ ਦੇਵਾਂਗੇ ਵੀ ਤੁਸੀਂ ਕਿਸੇ ਪਖੰਡੀ ਅੱਗੇ ਸੀਸ ਨਹੀਂ ਝੁਕਾਉਣਾ, ਇਹ ਕਹਿੰਦੇ ਆ, ਅਤੇ ਆਪ ਜਾ ਕੇ ਉਹ ਪਖੰਡੀਆਂ ਦੇ ਪੈਰਾਂ ਦੇ ਵਿੱਚ ਜਾ ਕੇ ਬਹਿਣਾ। ਜਿਹੜੇ RSS ਦੇ ਜਿਹੜੇ ਪਾਲੇ ਹੋਏ ਨੇ ਉਹ ਕੱਚੇ ਚਿੱਟੇ ਸਾਰੇ ਨਿਕਲੇ ਆਉਣੇ। ਜੇ ਉੱਥੇ RSS ਦਾ ਮੁਖੀ ਮੋਹਨ ਭਾਗਵਤ ਉਹਦਾ ਕੁਰਸੀ 'ਤੇ ਬਹਿੰਦਾ ਅਤੇ ਇਹ ਜਾ ਕੇ ਉਹਨੂੰ ਮੱਥਾ ਟੇਕ ਕੇ ਉਹਨਾਂ ਤੋਂ ਪ੍ਰੇਮ ਦੀਆਂ ਗੱਲਾਂ ਮੰਗਦੇ ਨੇ, ਸਾਡੇ ਉੱਤੇ ਇੱਕ ਦਇਆ ਕਰੋ। ਜਿਹਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜਾ ਦਇਆ ਦਾ ਪਾਤਰ ਨਹੀਂ ਬਣ ਸਕਿਆ, ਉਹ ਦੇਹਧਾਰੀਆਂ ਦਾ ਪਾਤਰ ਕਿਵੇਂ ਬਣ ਜੂਗਾ? ਇਹ ਬਹੁਤੇ ਗਿਆਨੀ ਸ਼ੇਰ ਸਿੰਘ ਦੱਸੇ ਉਹ ਉੱਥੇ ਕਿਉਂ ਕੀ ਕਰਨ ਗਿਆ, ਕੀ ਕੰਮ ਸੀ ਉਹਨੂੰ, ਕਿਉਂ ਉਹਨੇ ਸਾਰੇ ਪੰਥ ਦੀ ਜਿਹੜੀ ਹੈਗੀ ਲਾਹਨਤ ਲੈ ਲਈ। ਸਾਰਾ ਪੰਥ ਅੱਜ ਜਿਹੜਾ ਹੈਗਾ ਉਹ ਇਸ ਗੱਲ ਦੇ ਉੱਤੇ ਵੱਡਾ ਨਾਰਾਜ਼ਗੀ ਹੈ ਪੰਥ ਦੀ, ਉਹ ਦੱਸੇ, ਸਪਸ਼ਟ ਕਰੇ ਸੀ, ਇਹ ਉਹ ਦੱਸ ਸਕਦਾ।
ਬਹੁਤ ਸਾਰੇ ਲੋਕ ਇਹ ਕਹਿੰਦੇ ਆ ਜੀ ਵੀ ਬੇਸ਼ੱਕ ਉਹ ਕਿਸੇ ਦੂਜੇ ਧਰਮ ਦੇ ਆ ਜੀ ਉਹ ਸਾਧੂ, ਪਰ ਉਹ ਗੱਲਾਂ ਤਾਂ ਕਹਿੰਦੇ ਜਿਵੇਂ ਗੁਰਬਾਣੀ ਦੇ ਵਿੱਚ ਆ ਉਸ ਤਰ੍ਹਾਂ ਹੀ ਕਰਦੇ ਆ, ਵੀ ਜੇ ਤਾਂ ਕੀ ਹੋ ਗਿਆ ਵੀ ਗੁਰੂ ਸਾਹਿਬ ਨੇ ਵੀ ਕਿਹਾ ਵੀ ਕੋਈ ਬੋਲੇ ਰਾਮ ਰਾਮ ਕੋਈ ਖੁਦਾ, ਇਹ ਗੱਲ ਕਰਕੇ ਜੀ ਵੀ ਫਿਰ ਕੀ ਹੋ ਗਿਆ ਜੇ ਉੱਥੇ ਜਾ ਕੇ ਜੀ ਉਹਨਾਂ ਨੇ ਕਿਸੇ ਰੱਬ ਦੇ ਪੁਜਾਰੀ ਨੂੰ ਨਤਮਸਤਕ ਹੋ ਗਏ ਜੀ ਜਾ ਕੇ।
ਦੇਖੋ, ਜਦੋਂ ਸਾਨੂੰ ਖਾਲਸੇ ਨੂੰ ਕਹਿ ਹੀ ਦਿੱਤਾ ਵੀ ਦੇਖੋ, ਮੈਂ ਇੱਕ ਪੜ੍ਹਿਆ ਜਥੇਦਾਰ ਬਘੇਲ ਸਿੰਘ ਸੀ, ਉਸ ਟਾਈਮ ਕਰੋੜ ਸਿੰਘੀ ਆ ਮਿਸਲ ਦਾ, ਉਦੋਂ ਜਿਹੜਾ ਉੱਥੇ ਮੁਗਲ ਬਾਦਸ਼ਾਹ ਸੀਗਾ ਉਹਨਾਂ ਨੇ ਬੁਲਾ ਲਿਆ ਉਹਨੂੰ, ਅਤੇ ਜਦੋਂ ਬਘੇਲ ਸਿੰਘ ਕੋਲੇ ਸੱਦਾ ਪੱਤਰ ਆਇਆ, ਉਹਨੂੰ ਬਘੇਲ ਸਿੰਘ ਨੂੰ ਪਤਾ ਸੀ ਵੀ ਉਹ ਮੁਗਲ ਰਾਜ ਦਾ ਸ਼ਾਸਕ ਆ ਵੱਡਾ, ਵੀ ਸਾਨੂੰ ਉਹ ਥੱਲੇ ਬਿਠਾਉਣਗੇ, ਸਾਡੀ ਇੱਜ਼ਤ ਨਹੀਂ ਕਰਨੀ।
ਜੀ।
ਉਹਨਾਂ ਨੇ ਸਪਸ਼ਟ ਜਵਾਬ ਦੇ ਦਿੱਤਾ ਵੀ ਅਸੀਂ ਨਹੀਂ ਆਉਣਾ। ਫਿਰ ਉਹਨਾਂ ਨੇ ਦੁਬਾਰਾ ਫਿਰ ਸੱਦਾ ਪੱਤਰ ਭੇਜਤਾ ਵੀ ਤੁਸੀਂ ਜ਼ਰੂਰ ਸਤਿਕਾਰ ਸਹਿਤ ਬੇਨਤੀ ਕਰਦੇ। ਫਿਰ ਉਹ ਜਿਹੜਾ ਸ਼ਾਸਕ ਸੀ ਜਿਹਨੇ ਉਹ ਮੈਨੂੰ ਨਾਂ ਵਿਸਰ ਗਿਆ ਮੁਗਲ ਰਾਜ ਦਾ, ਉਹਨੇ ਭੇਜਿਆ ਸੱਦਾ ਪੱਤਰ। ਫਿਰ ਉਸ ਨੇ ਸਰਦਾਰ ਬਘੇਲ ਸਿੰਘ ਦੀ ਕੁਰਸੀ ਆਪਦੇ ਆਸਣ ਦੇ ਬਰਾਬਰ ਲਾਈ ਅਤੇ ਉਹ ਸਤਿਕਾਰ ਕੀਤਾ। ਅਤੇ ਸਾਨੂੰ ਕੀ ਲੋੜ ਆ ਉਹਦੇ ਕੋਲੇ ਜਾਣ ਦੀ? ਪਹਿਲਾਂ ਮੈਨੂੰ ਤਾਂ ਸਾਡਾ ਗੱਡਾ ਖੜ੍ਹਾ ਉਹਦੇ ਕੋਲੇ ਜਾਣ ਨੂੰ। ਗੁਰੂ ਸਾਹਿਬ ਕਿਸੇ ਕੋਲ ਗੁਰੂ ਸਾਹਿਬ ਕੋਲੇ ਜੋ ਵੀ ਚੱਲ ਕੇ ਆਏ ਨੇ ਸਾਰੇ, ਗੁਰੂ ਸਾਹਿਬ ਨੇ ਤਸੱਲੀ ਕਰਾ ਕੇ ਭੇਜਿਆ। ਚਲੋ ਜੇ ਦੇਖ ਗੁਫ਼ਤਗੂ ਹੋਰ ਹੁੰਦੀ ਆ, ਅਸੀਂ ਫਤਿਹ ਬੁਲਾ ਸਕਦੇ ਹਾਂ ਗੁਰੂ ਦੀ। ਇਹ ਥੋੜ੍ਹਾ ਵੀ ਅਸੀਂ ਸੀਸ ਹੀ ਉਹਦੇ ਮੱਥਾ ਹੀ ਟੇਕ ਦਈਏ, ਝੁਕੀ ਜਾਈਏ, ਇਹ ਕਿੱਥੇ ਲਿਖਿਆ ਹੋਇਆ? ਅਤੇ ਇਹ ਤਾਂ ਹੁਣ ਉਹੀ ਸਪਸ਼ਟ ਕਰ ਸਕਦੇ ਸਥਿਤੀ। ਇਹਦੇ ਵਿੱਚ ਦੇਖੋ ਪੰਥ ਵੱਲੋਂ ਜਿਹੜਾ ਹੈਗਾ ਵੱਡਾ ਉਹ ਨਾਰਾਜ਼ਗੀ ਪ੍ਰਗਟਾਈ ਜਾ ਰਹੀ ਆ। ਉੱਥੇ ਜਾਣਾ ਹੀ ਨਹੀਂ ਚਾਹੀਦਾ ਸੀ। ਉੱਥੇ ਹੋਰ ਵੀ nihang singh ਜਾਂਦੇ ਨੇ, ਪਤਾ ਨਹੀਂ ਇੱਕ ਦੂਜੇ ਦੀ ਰੀਸ ਕਰਕੇ ਚਲੇ ਜਾਂਦੇ ਨੇ ਵੀ ਉੱਥੇ ਖਾਨੇ ਕੀ ਮਿਲੂਗਾ। ਜਿਨ੍ਹਾਂ ਦਾ ਰਿਸ਼ਤਾ ਜਿਹੜੇ ਸਾਡੇ ਵੱਡੇ ਦੁਸ਼ਮਣਾਂ ਦੇ ਪਾਲੇ ਹੋਏ ਨੇ, ਉਹ ਤਾਂ RSS ਦੇ ਨੁਮਾਇੰਦਿਆਂ ਦੇ ਪੈਰਾਂ ਦੇ ਵਿੱਚ ਡਿੱਗਦੇ ਨੇ, ਅਸੀਂ ਜਾ ਕੇ ਉਹਨਾਂ ਦੇ ਪੈਰਾਂ ਦੇ ਵਿੱਚ ਡਿੱਗੀ ਜਾਂਦੇ ਹਾਂ। ਕਿੱਥੇ ਸਿੱਖੀ ਦੇ ਅਸੂਲ ਨੇ? ਅਸੀਂ ਉਹਨੂੰ ਸਿੱਖੀ ਨਹੀਂ ਮੰਨਦੇ। ਅਤੇ ਫਿਰ ਉਹ ਸੰਗਤ ਜਿਹੜੀ ਸੰਗਤ ਬਾਹਰਲੇ ਦੇਸ਼ਾਂ ਦੇ ਵਿੱਚ ਜਦੋਂ ਜਾਂਦੇ ਸੀ, ਉਹ ਕਥਾਵਾਂ ਕਰਦੇ ਸੀ, ਸੰਗਤ ਉਹਨਾਂ ਦੇ ਚਰਨਾਂ ਦੇ ਵਿੱਚ ਜਾ ਕੇ ਬਹਿੰਦੀ ਸੀ। ਅੱਜ ਉਹ ਪਖੰਡੀਆਂ ਦੇ ਚਰਨਾਂ ਦੇ ਵਿੱਚ ਜਾ ਕੇ ਬਹਿ ਗਏ। ਇਹ ਗੱਲ ਹਜ਼ਮ ਨਹੀਂ ਹੁੰਦੀ, ਇਹ ਉਹੀ ਦੱਸ ਸਕਦੇ ਨੇ।
ਤੇ ਹੁਣ ਬਾਬਾ ਜੀ ਤੁਹਾਨੂੰ ਵੀ ਸੱਦਾ ਆਇਆ ਇੱਕ, ਕਹਿੰਦੇ ਅਯੋਧਿਆ ਦੇ ਵਿੱਚ ਵੀ ਲੰਗਰ ਨਿਹੰਗ ਫੌਜਾਂ ਲਾਉਣ ਲੱਗੀਆਂ ਜੀ, ਤੁਸੀਂ ਵੀ ਉੱਥੇ ਜਾ ਰਹੇ ਹੋ ਜੀ?
ਅਸੀਂ ਉੱਥੇ ਕੀ ਕਰਨ ਜਾਣਾ? ਦੇਖੋ, ਸਤਿਕਾਰ ਸਾਡਾ ਅਸੀਂ ਸਾਰੇ ਧਰਮਾਂ ਦਾ ਕਰਦੇ ਹਾਂ, ਸਤਿਕਾਰ ਅਸੀਂ ਸਾਰਿਆਂ ਦਾ ਕਰਦੇ ਹਾਂ।
ਹਾਂਜੀ।
ਪਰ ਉਹ ਕਹਿੰਦੇ ਵੀ ਜਦੋਂ ਮੈਂ ਸੱਦੀ ਨਾ ਬੁਲਾਲੀ ਮੈਂ ਲਾੜੇ ਦੀ ਤਾਈ। ਜਦੋਂ ਕਿਸੇ ਨੇ ਕਿਹਾ ਨਹੀਂ, ਉਹ ਤਾਂ RSS ਦੇ ਸੰਗਾਰੇ ਹੋਏ ਟੱਟੂ ਨੇ ਜਿਹੜੇ ਉੱਥੇ ਗੱਲਾਂ ਕਰਦੇ ਨੇ। ਉਹ ਇੱਕ ਬਲਾਤਕਾਰੀ ਬੰਦਾ ਹਰਜੀਤ, ਉਹ ਕੀ ਪੰਥ ਦਾ ਹਿੱਸਾ ਗਾ? ਉਹਨੂੰ ਕਿਹਨੇ ਬਣਾਤਾ? ਇਸ ਕਰਕੇ ਉਹ ਸਾਡੇ ਬਾਣੇ ਨੂੰ ਬਦਨਾਮ ਕਰਨ ਵਾਸਤੇ, ਉਹ ਜਿਹੜੇ ਬਲਾਤਕਾਰ ਦੇ ਉਹਨਾਂ ਦੇ ਪਰਚੇ ਪਏ ਨੇ, ਉਹਨਾਂ ਤੋਂ ਬਚਣ ਵਾਸਤੇ ਉਹ ਭਾਜਪਾ ਨਾਲ, RSS ਨਾਲ ਯਾਰੀਆਂ ਪੁਗਾ ਰਿਹਾ, ਲੰਗਰ ਦੀਆਂ ਗੱਲਾਂ ਕਰ ਰਿਹਾ। ਕਿ ਉਹਨਾਂ ਕੋਲ
ਨਹੀਂ, ਉਹ ਕਹਿੰਦੇ ਜੀ ਸਨਾਤਨੀ ਤੇ ਸਿੱਖਾਂ ਨੂੰ ਲੜਾਉਣ ਦੀਆਂ ਜਿਹੜੇ ਗੱਲਾਂ ਕਰਦੇ, ਇਸ ਕਰਕੇ ਭਾਈਚਾਰਕ ਸਾਂਝ ਬਣਾਉਣੀ।
ਫਿਰ ਉਹਨੇ ਜਿਹੜੀ ਵੱਡੀ ਉਹਨੇ ਗੱਲ ਕਹੀ ਹੈ, ਬਹੁਤ ਵੱਡੀ ਮੰਦਭਾਗੀ ਉਹਨੇ ਗੱਲ ਕਹੀ ਆ ਵੀ ਜਿਹੜੇ ਸਿੱਖ ਨੇ ਇਹ ਸਨਾਤਨ ਧਰਮ ਦਾ ਹਿੱਸਾ ਨੇ, ਅਸੀਂ ਸਨਾਤਨ ਧਰਮ ਦਾ ਹਿੱਸਾ ਨਹੀਂ। ਸਾਡੀ ਤਾਂ ਉਸੇ ਦਿਨ ਲਕੀਰ ਖਿੱਚ ਗਈ ਸੀ ਜਿਸ ਦਿਨ ਗੁਰੂ ਨਾਨਕ ਮਹਾਰਾਜ ਨੇ ਜਨੇਊ ਪਾਉਣ ਤੋਂ ਇਨਕਾਰ ਕਰਤਾ ਸੀਗਾ। ਅਸੀਂ ਸਨਾਤਨ, ਅਸੀਂ ਸਿੱਖ ਵੱਖਰੀ ਕੌਮ ਆ ਇੱਕ, ਸਾਡੇ ਰਹੁ ਰੀਤ ਵੱਖਰੇ ਉਹਨਾਂ ਨਾਲੋਂ, ਅਸੀਂ ਉਹਨਾਂ ਦਾ ਹਿੱਸਾ ਕਿਵੇਂ ਬਣ ਗਏ? ਇਹ ਸਿਰਫ ਉਹ RSS ਦੇ ਆਕਾਵਾਂ ਨੂੰ, ਵੱਡੇ ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਇਹੋ ਜਿਹੇ ਬਿਆਨ ਦਾਗ ਰਹੇ ਨੇ। ਅਸੀਂ ਉਹਦੇ ਨਾਲ ਸਹਿਮਤ ਨਹੀਂ ਹੈਗੇ, ਨਾ ਉਹ nihang singh ਨੇ, ਉਹ ਨਿਹੰਗ ਸਿੰਘਾਂ ਦੇ ਬਾਣੇ ਨੂੰ ਬਦਨਾਮ ਕਰ ਰਹੇ ਨੇ। ਜਿਹੜੇ ਕਿਸੇ ਦਲ ਦਾ ਹੈਗਾ ਉਹ ਸਪਸ਼ਟ ਕਰਨ ਵੀ ਕਿਹੜੇ ਦਲ ਦਾ ਉਹ। ਬਸ ਸਿਰਫ ਉਹ RSS ਨੂੰ ਖੁਸ਼ ਕਰਨ ਵਾਸਤੇ ਇਹ ਜਿਹੜੇ ਸਾਰੇ ਕੰਮ ਕਰ ਰਹੇ ਨੇ, ਮੈਂ ਤਾਂ ਇਹੀ ਕਹੂੰਗਾ। ਬਾਕੀ ਸੁਚੇਤ ਸੰਗਤ ਇਹੋ ਜਿਹੇ ਜਿਹੜੇ ਦਲਾਲ ਨੇ ਬਾਣੇ ਦੇ ਵਿੱਚ ਲੁਕੇ ਹੋਏ, ਹਜੇ ਤਾਂ ਹੋਰ ਵੀ ਬਹੁਤ ਵੱਡੇ ਵੱਡੇ ਮਗਰਮੱਛ ਆਉਣੇ ਨੇ, ਬਹੁਤ ਕੁਛ ਆਉਣਾ ਸਾਹਮਣੇ, ਪੰਥ ਦੇ ਛਾਣਾ ਲੱਗ ਰਿਹਾ, ਬਹੁਤ ਕੁਛ ਤੁਹਾਨੂੰ ਦੇਖਣ ਨੂੰ ਮਿਲੂਗਾ ਸਾਡੇ ਭੇਸ ਦੇ ਵਿੱਚ, ਸੰਤਾਂ ਦੇ ਭੇਸ ਦੇ ਵਿੱਚ, ਤੁਹਾਡੇ ਭੇਸ ਦੇ ਵਿੱਚ, ਪਤਾ ਨਹੀਂ ਕੀ ਕੀ ਆਉਣਾ ਹਜੇ ਨਿਕਲ ਕੇ ਸਾਹਮਣੇ। ਇਹ ਗੁਰੂ ਸਾਹਿਬ ਨੇ ਆਪ ਹੀ ਜਿਹੜੀਆਂ ਹੈਗੀਆਂ ਉਹ ਆਪਦਾ ਜਿਹੜਾ ਹੈਗਾ ਜਿਹੜਾ ਗੁਰੂ ਸਾਹਿਬ ਦੀ ਕਰਾਮਾਤ ਕਹਿ ਲਈਏ ਆਪਾਂ, ਗੁਰੂ ਸਾਹਿਬ ਦੀ ਕਿਰਪਾ ਆਪ ਹੀ ਵਰਤਾ ਦੇਣੀ ਹੈ ਕਲਾ। ਜਿਹਨੂੰ ਵਡਿਆਈ ਦੇਣੀ ਉਹਨੂੰ ਵਡਿਆਈ ਦੇਣੀ ਆ। ਜਿਹੜਾ ਵਡਿਆਈ ਦਾ ਵੱਡਾ ਪਾਤਰ ਜਿਹਨੂੰ ਅਸੀਂ ਕਹਿੰਦੇ ਸੀ ਵੀ ਇਹ ਅਸਲ ਪੰਥ ਨੇ, ਫਿਰ ਉਹਦਾ ਮਖੌਟਾ ਵੀ ਲਾਹ ਕੇ ਗੁਰੂ ਸਾਹਿਬ ਨੇ ਰੱਖ ਦੇਣਾ ਇੱਕ ਪਾਸੇ, ਚਿਹਰਾ ਸਾਹਮਣੇ ਆ ਹੀ ਜਾਣਾ। ਇਹ ਸਾਰਾ ਕੁਛ ਸਥਿਤੀ ਸਪਸ਼ਟ ਹੋ ਹੀ ਜਾਣੀ ਤੁਹਾਡੇ ਦੇ ਕੋਲੇ।
ਹੁਣ ਤੁਸੀਂ ਕਿਵੇਂ ਵੇਖਦੇ ਹੋ ਜੀ ਇੱਥੇ ਕੀ ਬਹੁਤ ਸਾਰੇ ਲੋਕ ਕਹਿ ਰਹੇ ਜੀ ਵੀ ਇੱਥੇ ਕੋਈ ਅਕੈਡਮੀ ਬਣਾ ਦਿਓ ਜੀ, ਕੋਈ ਕਹਿੰਦਾ ਸੰਗੀਤ ਦੀ ਬਣਾ ਦਿਓ, ਤੁਹਾਡੇ ਮੁਤਾਬਕ ਇੱਥੇ ਕੀ ਹੋਣਾ ਚਾਹੀਦਾ?
ਦੇਖੋ, ਜਦੋਂ ਅਕੈਡਮੀ ਬਹੁਤ ਨੇ ਇੱਥੇ, ਸੰਗੀਤ ਵੀ ਬਹੁਤ ਕੁਛ ਆ ਇੱਥੇ। ਇੱਥੇ ਤਾਂ ਉਹੀ ਚੀਜ਼ ਬਣਨੀ ਚਾਹੀਦੀ ਹੈ ਜਿਹੜੀ ਉਸ ਟਾਈਮ ਸੀ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਸੀ, ਜਦੋਂ ਇੱਥੇ ਖਾਲਸਾਈ ਪੰਥ ਆਇਆ, ਇੱਥੇ ਘੋੜੇ ਹਿਣਕੇ, ਇੱਥੇ ਬਾਜੇ ਵੱਜੇ, ਇੱਥੇ ਹਾਥੀਆਂ ਨੇ ਜਦੋਂ ਚੰਘਿਆੜਾਂ ਮਾਰੀਆਂ, ਪਹਾੜੀਆਂ ਕੰਬਣ ਲਾਤੀਆਂ, ਇੱਥੇ ਖਾਲਸਾ ਪਰੇਡ ਹੋਈ, ਇੱਥੇ ਨਗਾਰਾਂ 'ਤੇ ਚੋਟ ਲੱਗੀ, ਇੱਥੇ ਖਾਲਸਾ ਨੇ ਜਿਹੜੇ nihang singh ਘੋੜਿਆਂ ਜੰਗਜੂ ਕਰਤੱਵ ਦਿਖਾਏ ਗਏ, ਉਹ ਪਰੇਡ, ਉਹ ਸਲਾਮੀ ਇੱਥੇ ਹੋਣੀ ਚਾਹੀਦੀ ਆ ਹਰੇਕ ਸਾਲ ਉਹ ਦਿਨ 'ਤੇ, ਜਿਹੜੇ ਦਿਨ ਮਹਾਰਾਜਾ ਰਣਜੀਤ ਸਿੰਘ ਨੇ ਇਹ ਸਾਰੇ ਕਰਤੱਵ ਜਥੇਦਾਰ ਹਰੀ ਸਿੰਘ ਨਲੂਆ ਨੇ ਕਰਕੇ ਦਿਖਾਏ ਹੋਏ, ਜਰਨੈਲਾਂ ਨੇ, ਜਿਹੜੀ ਅੰਗਰੇਜ਼ ਸਰਕਾਰ ਦੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਬੈਠਾਤਾ ਸੀ ਵੀ ਇਹ ਉਹ ਖਾਲਸਾ ਜਿਹੜਾ ਕਿਸੇ ਅੱਗੇ ਝੁਕਿਆ ਨਹੀਂ, ਹਾਰਿਆ ਨਹੀਂ, ਪਰ ਸਾਨੂੰ ਆਪਦੇ ਗਦਾਰਾਂ ਨੇ ਮਾਰਤਾ। ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ, ਸਾਨੂੰ ਦੁਸ਼ਮਣ ਤੋਂ ਡਰ ਨਹੀਂ ਲੱਗਦਾ, ਸਾਨੂੰ ਆਪਦਿਆਂ ਤੋਂ ਡਰ ਲੱਗਦਾ ਜਦੋਂ ਗਦਾਰੀਆਂ ਕਰ ਜਾਂਦੇ ਨੇ। ਇੱਥੇ ਉਹੀ ਚੀਜ਼ ਬਣਨੀ ਚਾਹੀਦੀ, ਅਸੀਂ ਇਹੀ ਬੇਨਤੀ ਕਰਾਂਗੇ ਜੀ।
ਇੱਥੇ ਮਤਲਬ ਕਿ 20-20 ਫੁੱਟ ਦੀਆਂ ਸਟੇਜਾਂ ਲਾ ਕੇ ਗੱਤਕਾ ਦਿਖਾਉਣ ਨਾਲੋਂ ਤਾਂ ਇਹ 2 ਕਿੱਲਿਆਂ ਦੇ ਵਿੱਚ ਵੱਡਾ ਮੈਦਾਨ ਬਣਾਓ ਜੀ, ਦਿਖਾਓ ਕਰਤੱਵ।
ਨਹੀਂ ਦੇਖੋ, ਗੱਤਕਾ ਦਾ ਸਰ ਉਹ ਪ੍ਰਦਰਸ਼ਨੀ ਜਿਹੜੀ ਉਸ ਟਾਈਮ ਸੀ ਉਹ ਬਣਨੀ ਚਾਹੀਦੀ ਆ। ਉਹ ਜਿਹੜਾ ਇਤਿਹਾਸ ਇੱਥੇ ਬੋਲੂਗਾ, ਉਹ ਲਿਖਿਆ ਹੋਊਗਾ ਵੀ ਇੱਥੇ ਕਿਹੜੀ ਕਿਹੜੀ ਚੀਜ਼ ਪਈ ਸੀ, ਉਸ ਚੀਜ਼ ਨਾਲ ਇਹ ਹੋਣਾ ਚਾਹੀਦਾ, ਉਹੀ ਚੀਜ਼ ਬਣਨੀ ਚਾਹੀਦੀ ਇੱਥੇ।
ਬਾਬਾ ਜੀ ਸਹਿਮਤ ਹੋ ਜੀ?
100% ਜੀ। ਆਪਾਂ ਤਾਂ ਪਹਿਲਾਂ ਵੀ ਇਸ ਗੱਲ 'ਤੇ ਹੀ ਸਹਿਮਤ ਸਾਂ ਕਿ ਇਹ ਜਿਹੜੀ ਚੀਜ਼ ਇੱਥੇ ਬਣੇ, ਕਿਉਂਕਿ ਆਪਾਂ ਇਹ ਕੋਈ ਇਹ ਨਾ ਕਹੇ ਵੀ ਇਹਨਾਂ ਨੇ ਮੋਰਚਾ ਲਾਈ ਤੇ ਦਾਅਵਾ ਕਰਦੇ ਨੇ ਇਸ ਚੀਜ਼ ਦਾ ਵੀ ਸਿਆਣੇ ਸਿੱਖ, ਜਿਵੇਂ ਬਾਬਾ ਜੀ ਨੇ ਗੱਲ ਕੀਤੀ nihang singh ਨੇ, ਕਿਉਂਕਿ ਜਿੰਨਾ ਚਿਰ ਇੱਥੋਂ ਇਸ ਸਥਾਨ 'ਤੇ ਆ ਕੇ ਉਹ ਸ਼ੋਅ ਹੀ ਨਾ ਤੁਹਾਨੂੰ ਮਿਲੇ ਵੀ ਅਸੀਂ ਬਾਦਸ਼ਾਹ ਸੀ, ਸਾਡੀ ਆਹ ਗੱਲ ਸੀ, ਫਿਰ ਕੀ ਫਾਇਦਾ ਜੀ। ਇੱਥੇ ਹੁਣ ਤੁਸੀਂ ਪੜ੍ਹਾਈ ਦੀ ਅਕੈਡਮੀ ਬਣਾ ਦੋਗੇ, ਹੋਰ ਕਿਤੇ ਬਣਾ ਲਓ, ਬਥੇਰੀਆਂ ਬਣੀਆਂ ਪਈਆਂ ਨੇ, ਅੱਧੀਆਂ ਤੁਹਾਡੀਆਂ ਰੁਲ ਰਹੀਆਂ ਨੇ, ਉਹਦੀ ਪੈਰਵਾਈ ਨਹੀਂ ਤੁਸੀਂ ਕਰ ਰਹੇ। ਸੋ ਇੱਥੇ ਤੇ ਉਹੀ ਚੀਜ਼ ਬਣਨੀ ਚਾਹੀਦੀ ਆ ਜਿਹੜੀ ਮਹਾਰਾਜਾ ਰਣਜੀਤ ਸਿੰਘ ਨਾਲ ਉਸ ਸਮੇਂ ਰਿਲੇਟਡ ਸੀਗੀ। ਇੱਥੇ ਆ ਕੇ ਸਾਨੂੰ ਅਹਿਸਾਸ ਹੋਵੇ ਵੀ ਅਸੀਂ ਕਦੀ ਸਾਡਾ ਰਾਜ ਸੀਗਾ ਤੇ ਅੱਗੇ ਅਸੀਂ ਰਾਜ ਚਾਹੁੰਦੇ ਹਾਂ। ਬੰਦੇ ਦੇ ਮਨ 'ਚ ਇਹ ਗੱਲ ਤਾਂ ਉੱਠੇ ਨਾ ਝਿਣਕ ਵੀ ਸਾਡਾ ਰਾਜ ਸੀ ਯਾਰ। ਸੋ ਇਹ ਗੱਲ ਹੈ ਜੀ, ਮੈਂ ਸਹਿਮਤ।
ਸੋ ਬਿਲਕੁਲ
ਉਹ ਦਿਨ ਚਿਣਨਾ, ਉਹ ਦਿਨ ਜਿਹੜੇ ਇਸ ਦਿਨ ਮਹਾਰਾਜਾ ਰਣਜੀਤ ਸਿੰਘ ਨੇ ਇਸ ਚੁਣਿਆ ਸੀ, ਉਹ ਦਿਨ ਇਤਿਹਾਸ ਮੁਤਾਬਕ ਇੱਥੇ ਮਨਾਇਆ ਜਾਵੇ ਵੱਡੀ ਪੱਧਰ 'ਤੇ। ਉਹ ਖਾਲਸਾਈ ਜਿਹੜੇ ਪਰੇਡ ਵੀ ਹੋਣੇ ਚਾਹੀਦੇ, ਜਿਹੜੀ ਖਾਲਸਾਈ ਖੇਡਾਂ ਉਹ ਵੀ ਹੋਣੇ ਚਾਹੀਦੇ ਨੇ, ਜਿਹੜੀ ਪੂਰੀ ਵਰਲਡ ਦੀ ਦੁਨੀਆ ਇੱਥੇ ਆ ਕੇ ਇਸੇ ਦਰਸ਼ਨ ਕਰਨੇ, ਉਹ ਚੀਜ਼ ਬਣੇ ਇੱਥੇ।
ਸ਼੍ਰੋਮਣੀ ਕਮੇਟੀ ਨੂੰ ਸੇਵਾ ਦਿੱਤੀ ਜਾਵੇ ਜੀ ਫਿਰ।
ਹੁਣ ਤੱਕ ਸ਼੍ਰੋਮਣੀ ਕਮੇਟੀ ਕਿੱਥੇ ਸੀਗੀ? ਹੁਣ ਕਰਾ ਦੀ, ਹੁਣ ਉਹਨਾਂ ਨੂੰ ਕਿਉਂ ਸੇਵਾ ਦਈਏ?
ਅੱਛਾ ਜੀ।
ਇਹ ਪੰਥਕ ਜਥੇਬੰਦੀਆਂ ਕਰਨ, ਜਿਨ੍ਹਾਂ ਨੇ ਪੰਥ ਦਾ ਦਰਦ ਆ ਉਹ ਬਣਾਉਣਗੇ। ਹੋਰ ਨਹੀਂ
ਸਰਕਾਰ ਵੀ ਪਹੁੰਚ ਗਈ ਪਰ ਬਾਬਾ ਜੀ ਕਮੇਟੀ ਵਾਲੇ ਇੱਥੇ ਮਤਲਬ ਕਿ ਪ੍ਰਬੰਧਕ ਨਹੀਂ ਆਏ ਜੀ।
ਉਹਨਾਂ ਨੇ ਕੀ ਕਰਨਾ ਹੁਣ? ਜੇ ਇੱਥੇ ਮੈਂ ਕਹਿੰਦਾ ਬਾਦਲ ਸਰਕਾਰ ਹੁੰਦੀ, ਇਹਨਾਂ ਨੂੰ ਡਾਂਗਾ ਮਾਰ ਮਾਰ ਸਾਨੂੰ ਸਾਰਿਆਂ ਨੂੰ ਦਬਾ ਲੈਂਦੇ, ਇੱਕ ਨਹੀਂ ਛੱਡਦੇ ਸੀ।
ਪਰ 2001 ਦੇ ਵਿੱਚ ਹੈਰੀਟੇਜ ਹਿੱਲ ਦਾ ਜਿਹੜਾ ਦਰਜਾ ਦਿੱਤਾ ਜੀ, ਉਦੋਂ ਵੀ ਸੀਗੇ ਉਹ।
ਫਿਰ ਕੀ ਕਰ ਲਿਆ ਹੁਣ? ਕੱਲਾ ਪੱਥਰ ਲਾ ਕੇ ਚਲੇ ਗਏ, ਦਰਜਾ ਦੇਤਾ, ਪੱਥਰ ਲਾਉਣ ਨਾਲ ਹੀ ਦਰਜਾ ਮਿਲ ਗਿਆ। ਉਦੋਂ ਗਾਹਾਂ ਵੀ ਕੁਛ ਕਰਦੇ ਨਾ। ਸਭ ਰਲੀਆਂ ਮਿਲੀਆਂ ਨੇ, ਕੁੱਤੀ ਚੋਰਾਂ ਰਲੀ ਹੋਈ ਹੈ, ਕਾਹਨੂੰ ਪੁੱਛਦੇ ਆ ਕੁਛ? ਹੁਣ ਚਲੋ ਗੁਰੂ ਸਾਹਿਬ ਜੀ ਤੋਂ ਸੇਵਾ ਲੈਣੀ ਉਹ ਤੋਂ ਹੀ ਲੈਣੀ ਆ, ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋਊ ਉਹੀ ਸੇਵਾ ਕਰ ਸਕਦਾ, ਹੋਰ ਨਹੀਂ ਕੋਈ।
ਪਰ ਹੁਣ ਉਹ ਪਛਤਾਵਾ ਕਰ ਰਹੇ ਜੀ ਤੇ ਸੁਖਬੀਰ ਸਿੰਘ ਬਾਦਲ ਹੋਰੀ ਮਾਫੀ।
ਚਲੋ ਉਹ ਤਾਂ ਹਜੇ ਬਹੁਤ ਕੁਛ ਕਰਨਗੇ, ਉਹਨਾਂ ਦਾ ਮਾਫੀਆਂ ਨਾਲ ਨਾ ਪੰਥ ਦਵੇ, ਉਹਨਾਂ ਨੂੰ ਮਾਫੀਆਂ ਨਾਲ ਲੈਣ, ਜਿਨ੍ਹਾਂ ਦਾ ਸਰਕਾਰ ਰਹਿੰਦੇ ਹੋਏ ਆ ਕੁਛ ਨਹੀਂ, ਬੰਦੀ ਸਿੰਘਾਂ ਵਾਸਤੇ ਕੁਛ ਨਹੀਂ ਕਰੇ। 10-10 ਸਾਲ ਜਿਨ੍ਹਾਂ ਦੀ ਸਰਕਾਰ ਰਹੀ, 15-15 ਸਾਲ ਸਰਕਾਰ ਰਹੀ, ਜਿਹੜੇ ਉੱਥੇ ਭਾਜਪਾ ਦੇ ਭਾਈਵਾਲ ਰਹੇ, ਜਿਹੜੇ ਕਹਿੰਦੇ ਸੀ ਸਾਡਾ ਪਤੀ ਪਤਨੀ ਨਾਲ ਰਿਸ਼ਤਾ ਗਾ, ਜਦੋਂ ਉਸ ਟਾਈਮ ਨਹੀਂ ਉਹ ਕੁਛ ਕਰ ਸਕੇ, ਹੁਣ ਕੀ ਕਰ ਦੇਣਗੇ? ਹੁਣ ਉਹਨਾਂ ਤੋਂ ਕੋਈ ਆਸ ਨਹੀਂ ਹੈਗੀ। ਪੰਥ ਜਾਣਦਾ ਸਾਰਾ ਕੁਛ। ਜਿਹੜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਜਿਨ੍ਹਾਂ ਨੇ ਕੀਤੀਆਂ, ਜਿਨ੍ਹਾਂ ਨੇ ਕਰਵਾਈਆਂ, ਜਿਨ੍ਹਾਂ ਦੀ ਸ਼ਮੂਲੀਅਤ ਸੀਗੀ, ਜਿਨ੍ਹਾਂ ਨਾਲ ਉਹਨਾਂ ਦਾ ਪੱਖ ਪੂਰਿਆ, ਉਹ ਉਸੇ ਤਰ੍ਹਾਂ ਰੋਲਣਗੇ ਜਿਸ ਤਰ੍ਹਾਂ ਗੁਰੂ ਸਾਹਿਬ ਦੀਆਂ ਉਹਨਾਂ ਨੇ ਬੇਅਦਬੀ ਕੀਤੀ, ਉਸੇ ਤਰ੍ਹਾਂ ਉਹਨਾਂ ਦਾ ਬੁਰਾ ਹਾਲ ਹੋਣਾ ਤੁਹਾਡੇ ਸਾਹਮਣੇ ਆ, ਹੋ ਹੀ ਜਾਂਦਾ, ਹਜੇ ਤਾਂ ਹੋਰ ਹੋਊਗਾ, ਪੰਥ ਦੇਖੂਗਾ।
ਇੱਕ ਹੋਰ ਜੀ, ਤੁਸੀਂ ਮੋਰਚੇ ਦੇ ਵਿੱਚ ਸੀਗੇ ਜੀ, ਬੰਦੀ ਸਿੰਘਾਂ ਨੂੰ ਰਿਹਾਈ ਦੇ ਲਈ ਲੱਗਾ ਮੋਰਚਾ, ਤਾਂ amit shah ਹੋਰਾਂ ਨੇ ਸਾਫ਼ ਤੌਰ 'ਤੇ ਕਹਿ ਤਾ ਵੀ ਅਸੀਂ ਕੋਈ ਬੰਦੀ ਸਿੰਘ ਰਿਹਾ ਨਹੀਂ ਕਰਨੇ, ਕਹਿੰਦੇ ਇਹ ਅੱਤਵਾਦੀ ਹੈ। ਜਦੋਂ ਕਹਿੰਦੇ ਇਹਨਾਂ ਨੂੰ ਪਛਤਾਵਾ ਹੀ ਨਹੀਂ ਹੈਗਾ ਵੀ ਅਸੀਂ ਜੋ ਕੀਤਾ ਉਹਦਾ ਪਛਤਾਵਾ ਕਰਦੇ, ਕਹਿੰਦੇ ਫਿਰ ਕਿਉਂ ਅਸੀਂ ਛੱਡੀਏ।
ਦੇਖੋ, ਜਦੋਂ ਕਿਸੇ ਦਾ ਦਾਣਾ ਪਾਣੀ ਕਿਤੇ ਬਾਹਰ ਦਾ ਲਿਖਿਆ ਗਿਆ, ਉਹਨੂੰ ਕੋਈ amit shah ਨਹੀਂ ਰੋਕ ਸਕਦਾ, ਉਹਨੂੰ ਕੋਈ ਸਰਕਾਰ ਨਹੀਂ ਰੋਕ ਸਕਦੀ। ਗੁਰੂ ਸਾਹਿਬ 'ਤੇ ਸਾਨੂੰ ਭਰੋਸਾ ਹੈਗਾ, ਉਹ ਜ਼ਰੂਰ ਆਉਣਗੇ। ਜਦ ਕਿਸਾਨੀ ਮੋਰਚਾ ਲੱਗਿਆ ਸੀ ਉਦੋਂ ਵੀ amit shah ਵਰਗੇ ਵੱਡੇ ਵੱਡੇ ਨਰਿੰਦਰ ਜਿਹੜੇ ਤੋਮਰ ਵਰਗੇ ਵੱਡੇ ਵੱਡੇ ਦਾਅਵੇ ਕਰਦੇ ਸੀ, ਹਮ ਨਹੀਂ ਮਾਨਤੇ, ਉਦੋਂ ਵੀ ਕਹਿੰਦੇ ਸੀਗੇ, ਪਰ ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ ਜਿੱਥੇ ਉਹਨਾਂ ਨੇ ਉਹ ਜਿਹੜੇ 3 ਬਿੱਲ ਸੀ ਉਹ ਵੀ ਰੱਦ ਕੀਤੇ ਅਤੇ ਮਾਫੀ ਵੀ ਮੰਗਣੀ ਪਈ ਉਹਨਾਂ ਨੂੰ। ਕੋਈ ਨਹੀਂ, ਗੁਰੂ ਸਾਹਿਬ ਇਹ ਸਾਰਾ ਸਮਾਂ ਬਣ ਜਾਣਾ, ਗੁਰੂ ਸਾਹਿਬ 'ਤੇ ਸਾਨੂੰ ਭਰੋਸਾ ਦ੍ਰਿੜ ਜੇ bandi singh ਜ਼ਰੂਰ ਬਾਹਰ ਆਉਣਗੇ, ਗੁਰੂ ਕਿਰਪਾ ਕਰੂਗਾ।
ਜੀ ਬਿਲਕੁਲ। ਸੋ baba raja raj singh ਜੀ ਅੱਜ sikh border 'ਤੇ ਲੱਗੇ ਮੋਰਚੇ ਦੇ ਵਿੱਚ ਪਹੁੰਚੇ ਨੇ, ਇਹਨਾਂ ਨੇ ਹਾਜ਼ਰੀ ਲਗਵਾਈ ਹੈ ਤੇ ਨਾਲ ਹੀ ਆਪਣੇ ਵਿਚਾਰ ਰੱਖੇ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, Punjabi Lok Channel.